ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੀ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਲਓ ਜੀ, ਸ਼ੁਰਲੀ ਤੇ ਛੋਟੇ ਬੱਚੇ ਆਪਾਂ ਚਾਰੇ ਇੱਥੇ ਪਾਏ ਵੇ ਹਨਾ, ਤੇ ਉਧਰ ਇੱਕ kabootar ਬੰਨਿਆ ਤੇ ਇੱਥੇ ਵੀ ਛਤਰੀ ਇੱਕ ਰੈਡੀ ਕੀਤੀ ਵੀ। ਉਹ ਤੁਹਾਨੂੰ ਮੈਂ ਦੱਸ ਦਿੰਦਾ ਕਿਉਂ। ਅੱਜ ਨਾ ਕੰਮ ਜਗਰੂਪ ਬਾਈ ਦਾ ਫੋਨ ਆਇਆ ਸੀ ਤੇ ਦਰਵਾਜ਼ਾ ਸੀਗਾ ਇੱਥੇ ਤੇ ਮੈਂ ਮੂੰਹ ਇੱਧਰ ਨੂੰ ਕਰ ਲਿਆ ਫੋਨ ਸੁਣਦੇ ਸੁਣਦੇ ਨੇ, ਤੇ ਦੋ ਕਬੂਤਰੀਆਂ ਇੱਥੋਂ ਨਿਕਲ ਗਈਆਂ। ਇੱਕ ਤਾਂ ਆਪਾਂ ਲੈ ਆਂਦੀ ਆਵੇ, ਇੱਕ ਤਾਂ ਆਹ ਸੀਗੀ ਸੰਜੂ ਵਾਲੀ ਚਿੱਟੀਆਂ ਦੀ, ਇਹ ਨਾ ਜੱਸੇ ਦੇ ਬਹਿ ਗਈ ਛਤਰੀ ਤੇ, ਉਹ ਵੀ ਛਤਰੀਆਂ ਲੱਗੀਆਂ। ਅਸੀਂ ਭੜਕਾਉਂਦੇ ਸੀ ਪਰ ਉਹ ਇੱਧਰ ਇਹ ਤਾਂ ਮੁੜਿਆ ਨਹੀਂ ਗਿਆ ਤੇ ਫਿਰ ਉੱਧਰ ਹੀ ਡਿੱਗ ਪਈ ਛਤਰੀ। ਚੱਲ ਇਹ ਤਾਂ ਲੈ ਆਏ ਆ। ਤੇ ਇੱਕ ਕਬੂਤਰੀ ਆਪਣੀ ਹੋ ਬੈਠੀ, ਜ਼ੂਮ ਕਰਕੇ ਜੇ ਤੁਹਾਨੂੰ ਦਿਖਾ ਸਕੀਏ ਤਾਂ ਉਹ ਹੈਗੀ ਆ ਬਲੈਕ ਇਹਦੀ ਮੰਮੀ, ਇਹ ਉਹ ਜਿਹੜੀ ਉਹ ਛੱਤ ਵਾਲੀ ਨੀ ਗੀ, ਇਹ ਆਹ ਵਾਲੀ ਤੁਹਾਨੂੰ ਦਿਖਾਉਣਾ ਆਹ ਵਾਲੀ, ਆਹ ਦੇ ਆਹ ਦੇ ਆਹ ਦੇ ਛੋਟੀ ਜਿਹੀ ਨਾ ਇੱਧਰ ਮਾਮਟੀ ਦੇ ਨਾਲ ਉਹ ਦੇ ਉੱਥੇ ਬੈਠੀ ਆ।
ਇਹ ਉਹ ਕੋਠੀ ਤੇ
ਹੁਣ ਇਹਨੂੰ ਆਪਾਂ ਫੜਨ ਵੀ ਊਂ ਤਾਂ ਜਾ ਸਕਦੇ ਹਾਂ ਪਰ ਜਾਣਾ ਨੀਗਾ ਵੀ, ਕਿਉਂਕਿ ਫਿਰ ਜੇ ਆਪਾਂ ਇਹਨੂੰ ਫੜਨ ਜਾ ਵੜੇ ਗਲੀਆਂ ਪੈ ਪੈ ਕੇ ਇਹ ਘਰ ਲਈ ਆ ਗਈ, ਇੱਥੇ ਵੀ ਕੋਈ ਹਿਲਾਉਣਾ ਚਾਹੀਦਾ ਕਿਸੇ ਨੂੰ ਹਨਾ, ਵੀ ਜੇ ਘਰੇ ਮੁੜਿਆ ਫਿਰ ਉਹਦੇ ਵਰਗੀ ਤਾਂ ਰੀਸ ਹੀ ਨਹੀਂ। ਤੇ ਬਾਕੀ ਇਹਨੂੰ ਉਡੀਕਦੇ ਆ, ਕੋਈ ਚੱਕਰ ਨਹੀਂ, ਚਾਹ ਪਾਣੀ ਇੱਥੇ ਹੀ ਆਉਣ ਦੋ ਅੱਜ ਵੀ ਘਰੇ ਮੁੜੇ ਤਾਂ ਠੀਕ ਆ, ਨਹੀਂ ਤਾਂ ਉੱਧਰ ਕਿਸੇ ਡਿੱਗ ਡੁੱਗ ਪਈ। ਮੈਂ ਤਾਂ ਉਹ ਉਹਨੂੰ ਮੁੰਡੇ ਨੂੰ ਕਿਹਾ ਵਿਆ, ਉਹ ਨਹੀਂ ਖਾਲੀ ਛਤਰੀ ਵਾਲੀ ਉਹਦੇ ਵੀ ਜੇ ਫੜੀ ਫੁੜ ਲਈ ਉੱਧਰ ਤਾਂ ਮੈਨੂੰ ਦੱਸ ਦੀ, ਫੋਨ ਫਾਨ ਮਾਰਦੀ। ਵੈਸੇ ਤਾਂ ਆਪਾਂ ਨਿਗਾਹ 'ਚ ਹੀ ਆ ਤੇ ਐਂ ਤਾਂ ਦੇ ਦੇਣਗੇ ਇੱਧਰ ਜੇ ਦੋ ਚਾਰ ਘਰਾਂ ਦੀ ਰੱਖੇ ਵੇ ਸਭ ਜਾਣਦੇ ਹਨਾ, ਬਣੀ ਤਾਂ ਆਪਣੀ ਫਿਰ ਬਹੁਤ ਆ। ਤੇ ਇੱਧਰ ਪਹਿਲਾਂ ਇੱਧਰ ਡਿੱਗਦੀ ਸੀ ਉਹ ਨੀਲੀ ਛਤਰੀ ਵਾਲਿਆਂ ਦੇ, ਉਹਨਾਂ ਨੇ ਹਿਲਾਏ ਹੁਲਾਏ ਤਾਂ ਹੈ ਨਹੀਂ ਗੇ ਵੈਸੇ ਹੀ, ਮਤਲਬ ਕਿਉਂ ਹੀ, ਕਿਉਂਕਿ ਯਾਰ ਇੰਨਾ ਟਾਈਮ ਦਾ ਵੱਡਾ ਜਾਨਵਰ ਉੱਡਿਆ ਨਹੀਂ। ਤੇ ਇੱਕ ਇਹਨਾਂ 'ਚ ਥੋੜ੍ਹੀ ਜਿਹੀ ਹੈਗੀ ਆ ਕਮੀ, ਇਹ ਨਾ ਮਿੱਟੀ ਮੁੱਟੀ ਖਾਣ ਭਾਲਦੇ, ਇੱਕ ਇਹਨਾਂ ਨੂੰ ਬਿੱਲੀ ਇੱਟ ਕੁੱਟ ਕੇ ਪਾਉਂਦੇ ਹਨਾ ਅੱਜ। ਤੇ ਬਾਕੀ ਉਹਦੀ ਹੁਣ ਉਡੀਕ ਕਰਦੇ ਆ ਉੱਡਣ ਦੀ ਵੀ, ਜੇ ਉੱਡ ਖੜੇ ਤਾਂ ਵਧੀਆ ਗੱਲ ਆ। ਕੁੱਜੀਆਂ ਕੱਜੀਆਂ ਉਹਨਾਂ ਟਾਈਮ ਧੋ ਕੇ ਭਰ ਦਿੰਨੇ ਆ, ਕੈਲਸ਼ੀਅਮ ਵੀ ਪਾ ਦਿੰਨੇ ਆ, ਉਹ ਪਿਆ ਵਾ ਕੈਲਸ਼ੀਅਮ ਦਿਖਾ ਦੇ ਮਾੜਾ ਜਿਹਾ, ਉਸ ਤੋਂ ਪੈਟ ਦਾ ਕੈਲਸ਼ੀਅਮ ਪਾਉਂਦੇ ਇਹਨਾਂ ਨੂੰ। ਤੇ ਆਹ ਤਾਂ ਅਸੀਂ ਮਿੰਟੋ ਮਿੰਟ ਜਾ ਕੇ ਕਬੂਤਰੀ ਦੂਜੀ ਤੇ ਸੰਜੂ ਵਾਲੀ ਫੜ ਲਿਆਏ ਆ ਗੁਲਜ਼ਾਰ ਤੋਂ ਹੁਣੀ ਤੁਹਾਡੇ ਮੂਹਰੇ ਮੂਹਰੇ, ਕਿਉਂਕਿ ਬਲੌਗ ਬਣਾਉਣ ਦਾ ਇੰਨਾ ਯਾਰ ਟਾਈਮ ਹੈ ਨਹੀਂ ਸੀ। ਮੈਨੂੰ ਆਏ ਸੀ ਹਨਾ ਦੋ ਉੱਡ ਗਈਆਂ ਵੀ ਜੇ ਇੱਕ ਤੇ ਨਿਗਾਹ ਰੱਖੀ ਦੂਜੀ ਨਾ ਗਵਾ ਜੇ। ਇਹ ਤਾਂ ਵਧੀਆ ਛਤਰੀ ਸੰਜੂ ਵਾਲੀ ਤਾਂ ਚੜ੍ਹਦੀ ਸੀ, ਉਹ ਨਾ ਵਾਹਵਾ ਟਾਈਮ ਦੀ ਕਬੂਤਰੀ ਉੱਡੀ ਨਹੀਂ ਗਈ, ਚੱਕਰ ਆ ਪੈ ਗਿਆ। ਆ ਗਏ ਜੀ
ਪ੍ਰਭ ਬਾਈ ਚਾਹ ਤੇ ਇੱਧਰ ਚਾਹ ਲਿਆ ਤੇ ਇੱਧਰ ਬਿਸਕੁਟ ਲਿਆ ਆ।
ਯਾਰ ਨਾਲ ਬਸ
ਚਾਹ ਪਾਣੀ ਪੀ ਕੇ ਚੱਲਦੇ ਆ ਕਬੂਤਰੀ ਫੜਨ, ਕਿਉਂਕਿ ਕੰਮ ਖਾਸਾ ਹੀ ਵੱਧ ਗਿਆ।
ਕਬੂਤਰ। ਹਾਂ ਤੁਹਾਨੂੰ ਅੱਜ
ਉਹ ਵਿਚਾਰੀ ਉੱਥੇ ਉੱਡ ਉੱਡ ਕਿਤੇ ਉਹ ਕੋਠੀ ਤੇ ਬਹਿੰਦੀ, ਕਿਤੇ ਇੱਧਰਲੀ ਤੇ
ਓਏ ਬਹਿ ਜਾ ਬਲੈਕੀ, ਉਹਦਾ kabootar ਲੈ ਚੱਲਦੇ, ਇੱਕ ਛਤਰੀ ਲੈ ਚੱਲਦੇ, ਲੋਹੇ ਵਾਲੀ ਬੰਜੀ ਲੈ ਚੱਲਦੇ ਹਨਾ, ਤੇ ਹਾਂ ਕਿਸੇ ਨੂੰ ਦੇਖਦੇ ਜਾਂ ਗੋਰੀ ਨੂੰ ਫੋਨ ਲਾਉਂਦੇ ਆ।
ਤੇ ਨਾਲ ਇੱਕ ਤੀਜਾ ਬੰਦਾ ਚਾਹੀਦਾ ਦੀਪ ਵਰਗੇ ਨੂੰ ਵੇਖ ਲੈਣ। ਹਾਂ।